ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪੰਜਾਬ ਦੇ ਜਿੱਥੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਅੰਦਰ ਹੜ੍ਹ ਆਇਆ ਹੋਇਆ ਹੈ, ਉੱਥੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਮੂਨਕ ਦੇ ਏਰੀਏ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਲੋਕਾਂ ਨਾਲ ਮੁਲਾਕਾਤ ਕੀਤੀ, ਹੜ੍ਹ ਦੇ ਜਾਇਜ਼ਾ ਵੀ ਲਿਆ ਗਿਆ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਘੱਗਰ ਦੇ ਨਾਲ ਲੜਾਈ ਲੜ ਰਹੇ ਲੋਕਾਂ ਦੇ ਰਾਹਤ ਦੇ ਲਈ 2000 ਲੀਟਰ ਡੀਜ਼ਲ ਦੇਣ ਦਾ ਐਲਾਨ ਕੀਤਾ ਗਿਆ ਤੇ 1 ਲੱਖ ਰੁਪਏ ਨਗਦ ਰਾਸ਼ੀ ਦੇ ਕੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਖਿਲਾਫ ਕੁਝ ਨਹੀਂ ਬੋਲਣਾ, ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਨੂੰ ਮਦਦ ਦੇਣ ਦੇ ਲਈ ਪਹੁੰਚਿਆ ਹਾਂ। ਉਹਨਾਂ ਨੇ ਕਿਹਾ ਕਿ ਜੇਕਰ ਅਕਾਲੀ ਦਲ ਦੀ ਸਰਕਾਰ ਆਉਂਦੀ ਤਾਂ ਇਸ ਦੇ ਘੱਗਰ ਨੂੰ ਕੰਕਰੀਟ ਦੀ ਪੱਕਾ ਬਣਾ ਕੇ ਦਿੱਤਾ ਜਾਵੇਗਾ। ਦੱਸ ਦਈਏ ਕਿ ਮੂਨਕ ਖਨੌਰੀ ਘੱਗਰ ਦਾ ਲੈਵਲ ਹੁਣ 750 ਉੱਤੇ ਸੀ, ਜਦਕਿ ਖਤਰੇ ਦਾ ਨਿਸ਼ਾਨ 748 ਹੈ, ਜੋ ਕਿ 2 ਫੁੱਟ ਉੱਤਰ ਦੀ ਚੱਲ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਵੀ ਨਾਲ ਫਿਰਦੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਉਹਨਾਂ ਨਾਲ ਵਰਕਰਾਂ ਨਾਲ ਗੱਲਬਾਤ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾ ਰਹੀ ਹੈ ਤੇ ਹਾਲ ਚਾਲ ਪੁੱਛੇ ਜਾ ਰਹੇ ਹਨ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਿਵੇਂ ਉਹਨਾਂ ਵੱਲੋਂ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਲੋਕਾਂ ਦੀ ਮਦਦ ਲਈ ਹੱਥ ਵਧਾਏ ਹਨ, ਰਾਸ਼ੀਆਂ ਨਗਦ ਦਿੱਤੀਆਂ ਜਾ ਰਹੀਆਂ। ਤਸਵੀਰਾਂ ਵੀ ਦਿਖਾਉਣੇ ਆ ਤੁਹਾਨੂੰ ਕਿਵੇਂ ਮੂਨਕ ਦੇ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਕੈਸ਼ ਦਿੱਤੇ ਗਏ ਹਨ ਲੋਕਾਂ ਨੂੰ। ਇੱਕ ਉਹਨਾਂ ਦੀ ਮਦਦ, ਮਾਲੀ ਮਦਦ ਕੀਤੀ ਜਾ ਰਹੀਆਂ ਹਨ, ਕਿਉਂਕਿ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ, ਜਿਸ ਦੀ ਮਦਦ ਕਰਨ ਦੇ ਲਈ ਉਹਨਾਂ ਵੱਲੋਂ ਕੀਤੀ ਜਾ ਰਹੀਆਂ ਹਨ। ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਅਤੇ ਹੋਰ ਅਕਾਲੀ ਆਗੂ ਵੀ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸੁਖਬੀਰ ਸਿੰਘ ਬਾਦਲ ਤੇ ਲੋਕਾਂ ਨੇ ਉਹਨਾਂ ਤੋਂ ਕੀ ਕੀ ਡਿਮਾਂਡਾਂ ਕੀਤੀਆਂ ਤੇ ਕੀ ਉਹਨਾਂ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ।
ਸਾਈਡ ਹੋ ਜਾਓ, ਸਾਈਡ ਹੋ ਜਾਓ ਬਾਈ, ਸਾਈਡ ਹੋ ਜਾਓ। ਹੋ ਜਾਓ, ਹੋ ਜਾਓ, ਹੋ ਜਾਓ। ਹੋ ਜਾਓ ਬਾਈ, ਹੋ ਜਾਓ, ਸਾਈਡ ਹੋ ਜਾਓ। ਨੀਚੇ ਹੋ ਜਾਓ, ਨੀਚੇ, ਨੀਚੇ।
ਉਹ ਥੱਲੇ ਆ ਜਾਓ, ਧੱਕਾ ਲੱਗ ਜਾਏਗਾ।
ਉਹ ਬਾਈ, ਤੁਸੀਂ ਸਾਈਡ ਹੋ ਜਾਓ ਯਾਰ, ਉੱਧਰ ਹੋ ਜਾਓ ਤੁਸੀਂ।
ਟੇਢਾ ਨਾ ਕਰੋ ਯਾਰ।
ਮੈਂ ਦੂਜੇ ਫੋਨ ਨਾਲ ਕਰਦਾ।
ਚਾਂਦੂ ਜੀ, ਚਾਂਦੂ ਪਿੰਡ ਜੀ, ਖੈਰਾ ਚਾਂਦੂ ਕਈ ਪਿੰਡ ਤੇ ਆਪਣੇ ਟਾਈਮ ਰੈਗੂਲੇਟਰ ਲੱਗਿਆ ਜੀ, ਤੇ ਹੁਣ ਜੀ ਉੱਥੇ ਮੋਟਰਾਂ ਚੱਲ ਰਹੀਆਂ, ਜਨਰੇਟਰ ਜੀ, ਤੇ ਉੱਥੇ ਜੀ ਤੇਲ ਦੀ ਲੋੜ ਹੈ ਜੀ। ਹਾਂਜੀ।
ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ 2000 ਲੀਟਰ
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਤਾਂ ਇੱਡੀ ਦੂਰੋਂ ਗੱਲ ਰੱਖੀ ਕਿ ਰੱਖ ਲੈ, ਜੇ ਰੱਖਣੀ ਕੋਲ ਜਾ ਕੇ।
ਕੋਈ ਨਹੀਂ, ਮੈਂ ਤਾਂ ਇਹ ਕਹਿਣੀ ਸੀ ਆਹ ਜਿਹੜੀ
ਇੱਥੋਂ ਕਹਿ ਦੇ ਖਾਂ, ਇੱਥੋਂ ਅੱਗੇ ਜਾ ਕੇ।
ਅੱਗੇ ਤਾਂ ਕਿੱਥੇ ਜਾਣਾ?
ਅੱਗੇ ਨਾ।
ਇੱਕ ਜਿਹੜਾ ਚੋਏ ਦਾ ਪਾਣੀ ਪੈਂਦਾ ਨਾ ਆਪਾਂ ਨੂੰ, ਜ਼ਿਆਦਾਤਰ ਘੱਗਰ ਤੋਂ ਜ਼ਿਆਦਾ ਉਹ ਮਾਰ ਕਰਦਾ।
ਨਹੀਂ, ਮੈਂ ਤਾਂ ਦੱਸਾਂ ਕੀ ਹੈ, ਆਪਣੀ ਜੇ ਸਰਕਾਰ ਹੈ ਆ ਸੀਮੈਂਟ ਦੇ
ਨਾਲ ਸੁਖਬੀਰ ਦੇ ਨਾਲ।
ਬਹੁਤ ਜ਼ਰੂਰੀ ਹੈ। ਜਿਹੜੇ ਫੱਟਾ ਸਿਸਟਮ ਲੱਗੇ ਹੋਏ ਨੇ, ਪਹਿਲਾਂ ਆਪਣੇ ਅਕਾਲੀ ਸਰਕਾਰ ਨੇ ਕੀਤਾ ਸੀਗਾ ਫੱਟਾ ਸਿਸਟਮ।
ਸਿਕਿਉਰਿਟੀ ਵਾਲੇ ਆਪਣੇ ਥੋੜਾ ਜਿਹਾ।
ਦੇਖੋ, ਆ ਜਿਹੜੇ ਹਾਲਾਤ ਹੈ ਬੜੇ ਨਾਜ਼ੁਕ ਹੈ। ਮੈਂ ਹੁਣ ਸੰਗਰੂਰ ਜ਼ਿਲ੍ਹੇ 'ਚ ਹੈ, ਲਹਿਰਾ ਹਲਕਾ ਹੈ ਜਿੱਥੇ ਮੈਂ ਬੈਠਾ ਆ। ਮੈਂ ਉਹਦੇ ਪੁਲ ਦੇ ਉੱਤੇ ਹਾਂ ਘੱਗਰ ਦੇ, ਤੇ ਸਾਰਾ ਪਾਣੀ ਜਮਾਂ ਉੱਤੇ ਹੈ। ਮੈਨੂੰ ਹੁਣੇ ਦੱਸ ਰਿਹਾ ਸੀ, ਕਈ ਕਿਸਾਨ ਜਿਹੜੇ ਬਹੁਤ ਗਰੀਬ ਕਿਸਾਨ ਹੈ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਫਸਲ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਤਾਂ ਜਮਾਂ ਉਹਨਾਂ ਕੋਲੇ ਕੁਝ ਨਹੀਂ ਬਚਦਾ। ਸੋ ਮੈਂ ਤਾਂ ਅਪੀਲ ਕਰਦਾ ਸਾਰਿਆਂ ਨੂੰ ਪੰਜਾਬ ਦੇ ਅੰਦਰ ਕਿ ਜੋ ਸਹਾਇਤਾ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੋ, ਕਿਉਂਕਿ ਪੰਜਾਬੀ ਮੈਂ ਬਹਾਦਰ ਇੰਨੀ ਕੌਮ ਹੈ, ਮੈਂ ਦੇਖਿਆ ਇਹਨਾਂ ਫਿਰ ਵੀ ਚਿਹਰਿਆਂ ਤੇ ਰੌਣਕ ਹੈ, ਕਿਉਂਕਿ ਇਹ ਡਟ ਕੇ ਲੱਗੇ ਹੈ। ਤੇ ਮੈਂ ਇਹਨਾਂ ਨੂੰ ਕਿਹਾ ਸਾਰਿਆਂ ਨੂੰ, ਹਲਕੇ ਵਾਲਿਆਂ ਨੂੰ, ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਹਾਜ਼ਰ ਹਾਂ। ਤੇ ਤੁਸੀਂ ਵੀ ਦੱਸ ਦਿਓ ਕੀ ਕੀ ਚਾਹੀਦਾ।
ਪਹਿਲਾਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਮਕੋੜ ਸਾਹਿਬ ਆਏ ਜੀ, ਸਾਡੀ ਬਹੁਤ ਚਿਰ ਤੋਂ ਮੰਗ ਸੀ ਸਾਡੇ ਵੀ ਗੇੜਾ ਮਾਰਨ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਨੂੰ ਲੱਖ ਰੁਪਇਆ ਕੈਸ਼ ਦਿੱਤਾ ਜੀ ਤੇ 2000 ਲੀਟਰ ਡੀਜ਼ਲ ਐਲਾਨ ਕੀਤਾ ਗਿਆ ਜੀ। ਹਾਂਜੀ ਜੀ, ਅੱਜ ਬਹੁਤ ਬਹੁਤ
ਇਹ ਦਾਵਾ ਕੱਲ ਕੀਤੀ ਜਾ ਰਹੀ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਤੁਹਾਡੇ ਵੱਲੋਂ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਜੀ।
ਕਿਹਨੇ?
ਪਰ ਜਿਹੜੀ ਮਦਦ ਹੈ, ਇੱਕ ਪਾਸੇ ਜਦੋਂ ਸਰਕਾਰੀ ਜਾਂਦੇ ਨੇ ਜਿਵੇਂ ਕੇਜਰੀਵਾਲ
ਉਹ ਦੇਸਾਂ ਖੇਤ ਇਸ ਨੂੰ ਮੈਂ ਉਹਦੇ 'ਚ ਗੱਲ ਨਹੀਂ ਕਰਨਾ ਚਾਹੁੰਦਾ ਪੈਣਾ।
ਰਸਤਾ ਰੋਕ ਲਿਆ ਜਾਂਦਾ ਜੀ।
ਨਹੀਂ, ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਇੱਕ ਹੋਰ ਅਨਾਉਂਸ ਕਰਦਾ ਮੈਂ ਸਾਰਿਆਂ ਦੇ ਸਾਹਮਣੇ, ਆ ਸਾਰੇ ਇਲਾਕੇ ਨੂੰ ਜੇ ਬਚਾਉਣਾ ਹੈ ਤੇ ਆ ਬੰਦ ਸਾਰੇ ਕੰਕਰੀਟ ਦੇ ਹੋਣੇ ਚਾਹੀਦੇ, ਜਿਵੇਂ ਡੈਮ ਬੰਦੇ ਆ। ਤੇ ਆ 5-7 ਹਜ਼ਾਰ ਕਰੋੜ ਲੱਗਣਾ ਹੈ। ਆਪਣੀ ਸਰਕਾਰ ਆਏ, ਪੂਰੀ ਘੱਗਰ ਸਾਰਾ ਚੈਨਲਾਈਜ਼ ਇੱਕ ਪੱਕਾ ਕੰਕਰੀਟ ਦਾ ਬਣਾ ਦਾਂਗੇ, ਸੋ that ਕਿਤੇ ਟੁੱਟ ਨਾ ਸਕੇ।
ਵੱਡੇ ਵੱਡੇ ਲੀਡਰ ਇੱਥੇ ਰਹੇ ਨੇ, ਪਰ ਫਿਰ ਵੀ ਘੱਗਰ ਦਾ ਅੱਜ ਦੇਖ ਲਓ ਇਹ ਹਾਲਾਤ ਨੇ ਜੀ।
ਚਲੋ ਹੁਣ ਕੀ ਕਰੀਏ, ਪਰ
ਕੈਬਨਿਟ ਮੀਟਿੰਗ ਵੀ ਕੈਂਸਲ ਹੋ ਗਈ ਜੀ ਅੱਜ। ਉਮੀਦ ਸੀਗੀ ਪੰਜਾਬ
ਮੈਂ ਹੁਣ ਉਹਦੇ ਬਾਰੇ ਵੀ ਕੁਝ।